ਅਨੇਕੀ ਨਾਂ ਤੁਹਾਡਾ ਕਿਸ ਮਾਮਲੇ ਚ ਅੱਜ ਤੁਸੀਂ ਵਿਜੀਲੈਂਸ ਦਾ ਦਫ਼ਤਰ ਪਰਣਾਲਾ ਪੁੱਜਿਆ ਮੇਰਾ ਨਾਮ ਜੀ ਸ਼ਕੰਦਰ ਸਿੰਘ ਬੀਕੇ ਜੂ ਡਕਾਉਂਦਾ ਦਾ ਮੈਂ ਜ਼ਿਲ੍ਹਾ ਜਰਨਲ ਸ਼ਕਤਰਾ ਤੇ ਜਿਹੜਾ ਅੱਜ ਮਸਲਾ ਹੈਗਾ ਜਿਵੇਂ ਧਰਨਾ ਲੱਗਿਆ ਪਿਆ ਥੱਲੇ ਤਹਿਸੀਲਦਾਰਾਂ ਦਾ ਜਿਹੜਾ ਵਿਜੀਲੈਂਸ ਦੇ ਵਿੱਚ ਫੜਿਆ ਗਿਆ ਕਿਉਂਕਿ ਕਿਸਾਨਾਂ ਨੂੰ ਮਤਲਬ ਇੰਨਾ ਜਿਆਦਾ ਇਹਨਾਂ ਨੇ ਜਰੀਲ ਕੀਤਾ ਤਾਂ ਹੀ ਮਜਬੂਰ ਹੋ ਕੇ ਕਿਸਾਨਾਂ ਮਤਲਬ ਇੱਥੇ ਆ ਕੇ ਵਿਜੀਲੈਂਸ ਦਫ਼ਤਰ ਦੱਸਦ ਨੇ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈ ਜਿਹੜਾ 20000 ਰੁਪਏ ਦੀ ਰਸਵਤ ਲੈਂਦਾ ਫੜਿਆ ਗਿਆ ਹੁਣ ਇਹ ਕਹਿੰਦੇ ਨੇ ਵੀ ਝੂਠਾ ਹੈ ਅਸੀਂ ਕਦੇ ਵੀ ਇਹ ਗੱਲ ਹਰਗੇ ਚ ਬਰਦਾਸ਼ਤ ਨਹੀਂ ਕਰਾਂਗੇ ਜਿੰਨਾ ਚਿਰ ਉਸ ਨੂੰ ਸਲਾਖਾਂ ਪਿੱਛੇ ਨਹੀਂ ਦਿੰਦੇ ਜਾਂ ਕਿਸੇ ਵੀ ਦਬਾਅ ਥਲੇ ਕੋਈ ਵੀ ਪਰਚਾ ਕੈਨਸਲ ਕਰਨ ਬਾਰੇ ਕੋਈ ਗੱਲ ਜਾਂਦੀ ਹੈਗੀ ਤਾਂ ਜਥੇਬੰਦੀ ਬਿਲਕੁਲ ਪਿੱਛੇ ਨਹੀਂ ਹਟੂਗੀ ਤਾਂ ਵੱਡਾ ਸੰਘਰਸ਼ ਕਰੂ ਸਨ ਕੋ ਤੋਂ ਮੋਰਚੇ ਦਾ ਫੈਸਲਾ ਸਾਡਾ ਤੇ ਅਸੀਂ ਪਿੱਛੇ ਨਹੀਂ ਹਟਾਂਗੇ ਇਸ ਮਾਮਲੇ 'ਤੇ ਅਸੀਂ ਉਹ ਤਹਿਸੀਲਦਾਰ ਨੂੰ ਸਜ਼ਾ ਦਿਵਾਉਣ ਤੱਕ ਉਹ ਕਿਸਾਨ ਦੇ ਨਾਲ ਖੜਾਂਗੇ ਔਰ ਜਿਹੜਾ ਇਹ ਕਹਿ ਰਹੇ ਨੇ ਹੁਣ ਪਿੱਛੇ ਧਰਨਾਂ ਲਈ ਬਠਣੇ ਤਾਂ ਅਸੀਂ ਆਪਣੀ ਮੀਟਿੰਗ ਕਰਕੇ ਵੱਡੀ ਮੱਦਰ ਤੇ ਹੋ ਸਕਦਾ ਵੀ ਅਸੀਂ ਵੀ ਆਵਦਾ ਵੱਡਾ ਸੰਘਰਸ਼ ਉਲੀਕੀ ਕਿਹੜੀ ਕਿਹੜੀ ਐਸੋਸੀਏਸ਼ਨ ਜਿਹੜੀ ਇਹਨਾਂ ਦੇ ਹੱਕ ਜਾਏਗੀ ਅਸੀਂ ਸੰਯੁਕਤ ਮੋਰਚੇ ਦਾ ਫੈਸਲਾ ਹੈ ਸਾਡਾ ਵਿੱਤੀ ਵਿਸ਼ੇਸ਼ੀ ਕਾਰਵਾਈ ਨੂੰ ਕਿਵੇਂ ਦੇਖਦੇ ਆਂ ਅਸੀਂ ਵਧੀਆ ਦੇਖਦੇ ਆਂ ਜਿਹੜਾ ਉਹਨੇ ਕਿਸਾਨ ਦੇ ਹੱਕ 'ਚ ਫੈਸਲਾ ਦਿੱਤਾ ਦੇਖੋ ਸਾਡੇ ਨਾਲ ਤਾਂ ਰਜਾਨੀ ਧੱਕਾ ਹੁੰਦਾ ਕਿਉਂਕਿ ਸਾਡਾ ਕੰਮ ਆ ਅਸੀਂ ਮਾਲ ਮਹਿਕਮਾ ਸਾਡਾ ਹਰ ਵਕਤ ਇਹਨਾਂ ਨਾਲ ਬਾਹਰ ਆਂਦਾ ਪਟਵਾਰੀਆਂ ਨਾਲ ਕਨਗੋ ਨਾਲ ਤਸਿਲਦਾਰ ਨਾਲ ਇਹ ਸਾਨੂੰ ਹਰ ਵਾਰ ਜਦੋਂ ਕੋਈ ਰਿਸਟਰੀ ਕਰਾਉਣੀ ਆ ਅਸੀਂ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਗਹਿਣੇ ਵਾਏ ਵਗੈਰਾ ਕਰਦੇ ਆਂ ਜਦੋਂ ਇਹ ਪਹਿਲਾਂ ਇਹਨਾਂ ਵੀ ਸਾਨੂੰ ਇੰਨੀ ਰਸਵਤ ਦੇਓ ਤਾਂ ਤੁਹਾਡਾ ਕੰਮ ਹੋ ਜਾਊਗਾ ਕੀ ਨਾਮ ਦੇ ਤਾਂ ਮੇਰਾ ਨਾਮ ਮਨਿਤਰਾਜ ਕ੍ਰਾਂਤੀਕਾਰੀ ਕਿਸਾਨ ਜੂਨ ਪੰਜਾਬ ਜ਼ਿਲ੍ਹਾ ਬਰਨਾਲਾ ਦਾ ਸੀਨੀਅਰ ਪ੍ਰਧਾਨ ਜਮਾ ਤੁਸੀਂ ਇਸ ਸਮਾਗਮ ਦੇ ਵਿੱਚ ਕੀ ਕਹਿਣਾ ਚਾਹੋਗੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਵਿਜੀਲੈਂਸ ਨੇ ਕਾਰਵਾਈ ਕੀਤੀ ਹੈ ਕਿਸਾਨ ਦੁਖੀ ਹੋ ਕੇ ਵਿਜੀਲੈਂਸ ਕੋਲ ਆਇਆ ਵਿਜੀਲੈਂਸ ਨੇ ਆਪ ਦੇ ਤਲੱਲੇਦਾਰੀ ਨਾਲ ਇਮਾਨਦਾਰੀ ਨਾਲ ਕੰਮ ਕੀਤਾ ਵਧੀਆ ਕੀਤਾਗਾ ਅਤੇ ਇਹ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਰੰਗੇ ਹੱਥੀ ਫੜਿਆ ਗਿਆ ਬੰਦਾ ਉਹਨੂੰ ਕੋਰਟ ਕਿਸ ਤਰ੍ਹਾਂ ਕਰਦਾ ਉਹ ਅਗਲੀ ਵੱਖਰੀ ਗੱਲ ਹੈ ਕਿ ਜੇ ਅਜੇ ਦਬਾਅ ਪਾ ਕੇ ਤਹਿਸੀਲਦਾਰ ਜਾਂ ਪਟਵਾਰੀ ਜਾਂ ਕਾਨੂੰਗੋ ਇਸ ਤਰ੍ਹਾਂ ਹੋ ਕਰਨਗੇ ਦਬਾਅ ਪਾ ਕੇ ਪਰਚੇ ਰੱਦ ਕਰਾਉਣ ਦੀ ਕੋਸ਼ਿਸ਼ ਜਾਂ ਰੱਦ ਕਰਨ ਦੇ ਆਫ ਕਰਨ ਦਬਾਅ ਪਾਉਣਗੇ ਸਰਕਾਰ ਤੇ ਜਾਂ ਮੰਹਿਕਮੇ ਤੇ ਤਾਂ ਇਸ ਤਰ੍ਹਾਂ ਇਹ ਕਰਪਸ਼ਨ ਦੇ ਅੱਡੇ ਵਧਣਗੇ ਰਿਸਵਤ ਦੇ ਅੱਡੇ ਵਧਣਗੇ ਕਿਉਂਕਿ ਜੇ ਚੋਰ ਨੂੰ ਬਚਾਇਆ ਜਾਊਗਾ ਤਾਂ ਉਦੋਂ ਬਾਅਦ ਚੋਰੀ ਦਾ ਕ੍ਰਾਈਮ ਵਧਾਗਾ ਜੀਆ ਪ੍ਰਚਾਰ ਆਦਿ ਕੀਤਾ ਜਾਂਦਾ ਤੁਸੀਂ ਮਤਲਬ ਕੀ ਤੁਹਾਡਾ ਅਸੀਂ ਕਹਿੰਦੇ ਪਰਚਾ ਰੱਦ ਨਹੀਂ ਹੋਣਾ ਜਿੰਨਾ ਪਰਚਾ ਰਹਿਣ ਜੇ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਬਰਾਬਰ ਤੇ ਧਰਨੇ ਲਾਵਾਂਗੇ ਵਿਚਾਰੇ ਕਰਾਂ ਕਿਸਾਨ ਦੇ ਹੱਕ ਚ ਖੜਾਂਗੇ ਸੀ